ਇਹ ਪੁਰਾਣੀ ਲੱਕੜ ਮੰਡੀ ਚੌਂਕ, ਨੀਅਰ ਨੀਅਰ ਦਰਬਾਰ ਸਾਹਿਬ, ਜਲਿਆਂਵਾਲਾ ਬਾਗ, ਹੋਟਲ ਡੀ ਐਸ।
ਜੀ ਪੁਲਿਸ ਜੀ
ਮੇਰਾ ਨਾਮ ਸੁਖਜਿੰਦਰ ਸਿੰਘ ਹੈ।
ਜੀ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਤੁਹਾਡਾ ਸਹਿਯੋਗ ਕਿਸ ਤਰ੍ਹਾਂ ਦਿੱਤਾ ਜਾ ਰਿਹਾ ਪੁਲਿਸ ਨੂੰ?
ਅਸੀਂ ਸਾਰੇ ਹੋਟਲ ਵਾਲੇ ਪੂਰਾ ਸਹਿਯੋਗ ਦੇ ਰਹੇ ਹਾਂ ਜੀ ਪੁਲਿਸ ਨੂੰ, ਤਾਂ ਜੋ ਕੋਈ ਗਲਤ ਅਨਸਰ ਪੰਦਰਾਂ ਅਗਸਤ ਕਰਕੇ ਕੋਈ ਆ ਕੇ ਇੱਥੇ ਕੋਈ ਖਰਾਬੀ ਨਾ ਕਰ ਸਕੇ।
ਜੀ ਜੀ
ਅਤੇ ਮੈਂ ਹੋਟਲ ਮਾਲਕਾਂ ਨੂੰ ਅਪੀਲ ਕਰਦਾ ਹਾਂ ਕਿ ਕੋਈ ਵੀ ਗਲਤ ਜਾਂ ਕੋਈ ਗਲਤ ਅਨਸਰ ਆਉਂਦਾ ਵਾ, ਤੁਹਾਨੂੰ ਲੱਗਦਾ ਵਾ, ਤਾਂ ਉਹਦਾ ਰੂਮ ਨਾ ਲਗਾਇਆ ਜਾਵੇ ਅਤੇ ਪੁਲਿਸ ਨੂੰ ਸੂਚਿਤ ਕੀਤਾ ਜਾਵੇ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਬਚਿਆ ਜਾ ਸਕੇ।
ਪੁਲਿਸ ਵੱਲੋਂ ਤੁਹਾਨੂੰ ਕੀ ਕਿਹਾ?
ਪੁਲਿਸ ਵੱਲੋਂ ਸਾਨੂੰ ਇਹੀ ਕਿਹਾ ਗਿਆ ਕਿ ਕੋਈ ਆਪਣਾ ਅਨ ਬਾਲਕ ਰੂਮ ਨਹੀਂ ਲਗਾਉਣਾ ਅਤੇ ਬਿਨਾਂ I D ਤੋਂ ਰੂਮ ਨਹੀਂ ਕੋਈ ਲਾਉਣਾ।
ਜੀ ਜੀ
ਜੇ ਤੁਹਾਨੂੰ ਕੋਈ ਸ਼ੱਕ ਪੈਂਦਾ ਵਾ ਤਾਂ ਸਾਨੂੰ ਸੂਚਿਤ ਕੀਤਾ ਜਾਵੇ।
ਕਿੰਨਾ ਕੁ ਚੰਗਾ ਉਪਰਾਲਾ ਸਮਝਦੇ ਹੋ ਕਿ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ, ਬੜੇ ਪਿਆਰ ਪੂਰਵਕ ਜਿਹੜਾ ਸਮਝਾਇਆ ਜਾ ਰਿਹਾ?
ਬਹੁਤ ਵਧੀਆ ਤਰੀਕੇ ਨਾਲ ਪੁਲਿਸ ਸਮਝਾ ਰਹੀ ਆ, ਦੱਸ ਰਹੀ ਆ ਅਤੇ ਅਸੀਂ ਵੀ ਪੂਰਾ ਸਹਿਯੋਗ ਦੇ ਰਹੇ ਹਾਂ ਪੁਲਿਸ ਦਾ।
ਪੁਲਿਸ ਜਦੋਂ ਚੈੱਕ ਚੈਕਿੰਗ ਕਰਦੀ ਹੈ ਜੀ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਤੰਗੀ ਤਾਂ ਨਹੀਂ ਆ ਰਹੀ?
ਨਹੀਂ ਜੀ, ਕੋਈ ਤੰਗੀ ਨਹੀਂ ਆ ਰਹੀ।
ਹਾਂਜੀ, ਸਾਡੇ ਵੱਲੋਂ ਮਾਨਯੋਗ ਸੀ ਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੇ ਹਰਿਮੰਦਰ ਸਾਹਿਬ ਨੂੰ ਆਉਣ ਵਾਲੇ ਰਸਤੇ ਅਤੇ ਇੱਥੋਂ ਦੇ ਜਿਹੜੇ ਨਜ਼ਦੀਕ ਜਿਹੜੇ ਹੋਟਲ ਪੈਂਦੇ ਆ, ਉਹ ਸਰਾਵਾਂ ਪੈਂਦੀਆਂ, ਉਹਨਾਂ ਦੀ ਸਾਰਿਆਂ ਦੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਗਲਤ ਅਨਸਰ ਇੱਥੇ ਰਹਿ ਕੇ ਕੋਈ ਸ਼ਰਾਰਤ ਨਾ ਕਰ ਸਕੇ। ਸਾਡੇ ਵੱਲੋਂ ਬਕਾਇਦਾ ਹੋਟਲ ਮਾਲਕਾਂ ਨੂੰ, ਮੈਨੇਜਰ ਨੂੰ ਇਹ ਦੱਸਿਆ ਜਾ ਰਿਹਾ ਜਿਸ ਕਿਸੇ ਵੀ ਕੋਈ ਵੀ ਤੁਹਾਡੇ ਕੋਲ ਰੂਮ ਲੈਣ ਆਉਂਦਾ, ਉਹਦੀ ਬਕਾਇਦਾ ਚੈਕਿੰਗ ਕੀਤੀ ਜਾਵੇ, ਬਕਾਇਦਾ ਆਧਾਰ ਕਾਰਡ ਲੈ ਕੇ, ਫੋਨ ਨੰਬਰ ਲੈ ਕੇ ਉਹ ਸਾਨੂੰ ਦੱਸਿਆ ਜਾਵੇ ਅਤੇ ਜੇਕਰ ਤੁਹਾਨੂੰ ਕਿਸੇ 'ਤੇ ਵੀ ਕੋਈ ਕਿਸੇ ਕਿਸਮ ਦਾ ਵੀ ਕੋਈ ਸ਼ੱਕ ਹੁੰਦਾ ਤਾਂ ਸਾਨੂੰ ਉਸੇ ਵੇਲੇ ਲੋਕਲ ਪੁਲਿਸ ਨੂੰ ਸਾਨੂੰ ਸੂਚਨਾ ਦਿੱਤੀ ਜਾਵੇ, ਕਿਉਂਕਿ ਮੇਰੇ ਨੰਬਰ ਹਰ ਓਨਰ ਕੋਲ, ਹਰ ਮੈਨੇਜਰ ਕੋਲ ਮੌਜੂਦ ਆ। ਮੈਨੂੰ ਉਸੇ ਵੇਲੇ ਫੋਨ 'ਤੇ ਸੂਚਿਤ ਕਰਨ ਤਾਂ ਜੋ ਮੈਂ ਇੱਥੇ ਜੋ ਵੀ ਪੁਲਿਸ ਪਾਰਟੀ ਭੇਜ ਕੇ ਅਗਲੀ ਕਾਰਵਾਈ ਕਰ ਸਕਾਂ ਜੀ।
ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ ਹੋਟਲਾਂ ਵੱਲੋਂ ਲੋਕਾਂ ਨੂੰ?
ਮੇਰੇ ਵੱਲੋਂ, ਇਹਨਾਂ ਵੱਲੋਂ, ਹੋਟਲ ਹੋਟਲ ਓਨਰ ਵੱਲੋਂ, ਮੈਨੇਜਰ ਵੱਲੋਂ ਕਾਫੀ ਸਹਿਯੋਗ ਕੀਤਾ ਜਾ ਰਿਹਾ ਅਤੇ ਬਕਾਇਦਾ ਇਹਨਾਂ ਨੂੰ ਕਿਹਾ ਵੀ ਜਾ ਰਿਹਾ ਵੀ ਜੇ ਕੋਈ ਤੁਹਾਨੂੰ ਕੋਈ ਸ਼ੱਕੀ ਵਿਅਕਤੀ ਤੁਹਾਨੂੰ ਲੱਗਦਾ ਵਾ ਵੀ ਉਹਨਾਂ ਬਾਰੇ ਸਾਨੂੰ ਸਪੈਸ਼ਲ ਸੂਚਿਤ ਕੀਤਾ ਜਾਵੇ, ਅਤੇ ਇਹ ਵੀ ਸਾਡੇ ਨਾਲ ਪੂਰਾ ਸਹਿਯੋਗ ਕਰਦੇ ਆ ਜੀ। ਜੇ ਕੋਈ ਇਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਉਹ ਬਕਾਇਦਾ ਸਾਨੂੰ ਦੱਸਦੇ ਆ ਅਤੇ ਸਾਡੇ ਵੱਲੋਂ ਬਕਾਇਦਾ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ।
ਸ਼ਰਾਰਤੀ ਅਨਸਰਾਂ ਨੂੰ ਕੀ ਅਪੀਲ ਕਰੋਗੇ?
ਸ਼ਰਾਰਤੀ ਅਨਸਰਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੇ ਸਾਡੇ ਕਾਨੂੰਨ ਐਂਡ ਲਾਅ ਐਂਡ ਆਰਡਰ 'ਤੇ ਕੋਈ ਵੀ ਖਲਲ ਨਾ ਪਾਉਣ ਅਤੇ ਜੇ ਕੋਈ ਅਜਿਹਾ ਕਰਦਾ ਤਾਂ ਸਾਡੇ ਵੱਲੋਂ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ।
ਪਬਲਿਕ ਨੂੰ ਕੀ ਅਪੀਲ ਕਰੋਗੇ? ਅਕਸਰ ਪੁਲਿਸ ਨੂੰ ਦੇਖ ਕੇ ਪਬਲਿਕ ਡਰ ਜਾਂਦੀ ਹੈ, ਉਹਨਾਂ ਨੂੰ ਕੀ ਅਪੀਲ ਕਰੋਗੇ?
ਨਹੀਂ, ਪ ਡਰਨ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ। ਅਸੀਂ ਤਾਂ ਪੂਰਾ ਅਸੀਂ ਫੋਰ the people ਹੀ ਹਾਂ। ਜੋ ਵੀ ਪਬਲਿਕ ਦੇ ਜੋ ਵੀ ਉਹਨਾਂ ਦੀ ਸਹੂਲਤ ਵਾਸਤੇ ਅਸੀਂ ਬਕਾਇਦਾ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ। ਜੇ ਆਮ ਪਬਲਿਕ ਨੂੰ ਤਾਂ ਇਸ ਵਿੱਚ ਕੋਈ ਕਿਸਮ ਦਾ ਡਰ ਹੀ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਜਿਹੜੇ ਮਾੜੇ ਅਨਸਰ ਆ, ਗਲਤ ਅਨਸਰ ਆ, ਜਿਹੜੇ ਸਮਾਜ ਦੇ ਖਿਲਾਫ ਆ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ। ਅਤੇ ਇਸ ਬਾਰੇ ਸਾਨੂੰ ਇਨਫੋਰਮੇਸ਼ਨ ਦੇਣ ਵੀ ਜੇ ਕੋਈ ਇਹਨਾਂ ਨੂੰ ਸ਼ੱਕੀ ਲੱਗਦਾ ਵਾ, ਸਾਨੂੰ ਇਨਫੋਰਮੇਸ਼ਨ ਦੇ, ਅਸੀਂ ਜ਼ਰੂਰ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਇਕੱਲੇ ਹੋਟਲਾਂ ਦੇ ਵਿੱਚ ਹੀ ਚੈਕਿੰਗ ਕੀਤੀ ਜਾ ਰਹੀ ਕਿ ਆਸ-ਪਾਸ ਹੋਰ ਵੀ ਕੋਈ ਇਲਾਕੇ?
ਨਹੀਂ, ਆਸ-ਪਾਸ ਵੀ ਅਸੀਂ ਸਾਰੀ ਨਿਗਰਾਨੀ ਰੱਖ ਰਹੇ ਹਾਂ। ਜਿਹੜੇ ਦਰਬਾਰ ਸਾਹਿਬ ਨੂੰ ਆਉਣ ਦੇ ਰਸਤੇ ਬਕਾਇਦਾ ਨਾਕੇਬੰਦੀ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।